ਤੇ ਅੱਜ ਦੀ ਟਰੇਡ ਪਲਾਨ ਕਰਾਂਗੇ ਆਪਾਂ। nifty 50 ਦੇ ਵਿੱਚ 10:55 ਹੋ ਚੁੱਕੇ ਆ ਤੇ ਅਜੇ ਤੱਕ ਕੋਈ ਸੈਟਅਪ ਨਹੀਂ ਬਣਿਆ ਸੀ, ਤੇ ਹੁਣ ਆਪਾਂ ਨੂੰ ਇੱਥੇ ਸੈਟਅਪ ਦਿਖਾਈ ਦੇ ਰਿਹਾ Moving average ਵਾਲਾ। ਡਾਊਨ ਸਾਈਡ ਹੀ ਟਰੇਡ ਕਰਾਂਗੇ, ਪੁੱਟ ਸਾਈਡ, ਕਿਉਂਕਿ ਮਾਰਕੀਟ ਬਹੁਤ ਵੱਡਾ ਗੈਪ ਡਾਊਨ ਖੁੱਲੀ ਆ। ਵੈਸੇ ਅਪ ਸਾਈਡ ਵੀ ਆਪਾਂ ਮਤਲਬ ਟਰੇਡ ਕਰ ਸਕਦੇ ਸੀ, ਪਰ ਇਸ ਕਰਕੇ ਨਹੀਂ ਕੀਤੀ ਅਪ ਸਾਈਡ, ਕਿਉਂਕਿ ਅਪ ਸਾਈਡ ਕਰਾਂਗੇ ਜੇ ਆਪਾਂ ਨੂੰ 21,800 ਦੇ ਆਸ-ਪਾਸ ਤੱਕ ਥੱਲੇ ਜਾਂਦੀ ਹੈ ਤੇ ਉੱਥੋਂ ਮਤਲਬ ਕਿ ਅਪ ਸਾਈਡ ਦੇਖ ਸਕਦੇ ਹਾਂ, ਕਿਉਂਕਿ ਜਿੱਥੇ ਓਪਨਿੰਗ ਹੋਈ ਹੁੰਦੀ ਆ ਉੱਥੋਂ ਇੱਕ ਵਾਰੀ ਆਪਾਂ ਨੂੰ ਬਾਉਂਸ ਦੇਖਣ ਨੂੰ ਮਿਲ ਜਾਂਦਾ ਹੈ, ਠੀਕ ਹੈ। ਤੇ ਆਪਣਾ ਇੱਥੇ ਸੈਟਅਪ ਬਣ ਰਿਹਾ, Moving average ਵਾਲਾ ਬਣ ਚੁੱਕਿਆ ਹੈ 5 ਮਿੰਟ ਤੇ ਦੇਖੋ, ਠੀਕ ਹੈ। ਲੋ ਬ੍ਰੇਕ ਤੇ ਆਪਾਂ ਟਰੇਡ ਕਰਾਂਗੇ, ਅਜੇ ਲੋ ਬ੍ਰੇਕ ਨਹੀਂ ਹੋਇਆ, ਠੀਕ ਹੈ। ਤੇ ਛੋਟਾ ਜਿਹਾ ਸਟਾਪ ਲੋਸ ਰੱਖਾਂਗੇ, ਛੋਟਾ ਜਿਹਾ ਟਾਰਗੇਟ ਰੱਖਾਂਗੇ, ਕਿਉਂਕਿ ਬਾਅਦ ਦੇ ਵਿੱਚ ਮੈਂ ਕਿਤੇ ਜਾਣਾ ਹੈ, ਇਸ ਕਰਕੇ ਵੱਡੇ ਟਾਰਗੇਟ ਵਾਸਤੇ ਨਹੀਂ ਜਾਵਾਂਗੇ। ਵੈਸੇ ਇਸ ਦੇ ਵਿੱਚ ਜਿਹੜਾ ਪੋਸੀਬਲ ਮੂਵ ਆ ਉਹ 21,800 ਤੱਕ ਥੱਲੇ ਜਾ ਸਕਦੀ ਹੈ, ਠੀਕ ਹੈ। ਲੋ ਬ੍ਰੇਕ ਹੋ ਚੁੱਕਾ ਹੈ ਤੇ ਹੁਣ ਆਪਾਂ ਇੱਥੇ ਆਪਣੀ ਐਂਟਰੀ ਲਵਾਂਗੇ। ਆਪਾਂ 21,500 ਦਾ ਪੁੱਟ ਬਾਏ ਕੀਤਾ ਹੈ, ਕਿਉਂਕਿ ਅੱਜ ਪ੍ਰੀਮੀਅਮ ਬਹੁਤ ਮਹਿੰਗੇ ਆ। ਗੈਪ ਡਾਊਨ ਖੁੱਲ੍ਹਣ ਕਰਕੇ ਮਾਰਕੀਟ ਆਲਰੇਡੀ ਮਤਲਬ 22,000 ਤੇ ਚੱਲ ਰਹੀ ਹੈ, 500 ਦੂਰ ਦਾ ਆਪਾਂ ਬਾਏ ਕਰ ਰਹੇ ਹਾਂ, ਠੀਕ ਹੈ। ਤੇ ਇਸ ਕਰਕੇ ਟਾਰਗੇਟ ਵੀ ਛੋਟਾ ਰੱਖਾਂਗੇ, ਕਿਉਂਕਿ ਇਹ ਆਪਾਂ Experiment Account ਦੇ ਵਿੱਚ ਕਰ ਰਹੇ ਹਾਂ। ਤੇ ਉਸ ਤਰ੍ਹਾਂ ਜੇ ਆਪਾਂ ਮਤਲਬ ਕਿ ਐਟ ਦਾ ਮਨੀ ਜਾਂ ਫਿਰ ਲਾਗੇ ਦਾ ਪ੍ਰੀਮੀਅਮ ਬਾਏ ਕਰਨਾ ਹੁੰਦਾ ਤੇ ਉਹਦੇ ਵਾਸਤੇ ਆਪਾਂ ਨੂੰ ਹੋਰ ਪੈਸੇ ਐਡ ਕਰਨੇ ਪੈਣੇ ਸੀ, ਕਿਉਂਕਿ ਇਸ ਅਕਾਊਂਟ ਦੇ ਵਿੱਚ ਜਿੰਨੇ ਪੈਸੇ ਹੈਗੇ ਉਨੇ ਨਾਲ ਹੀ ਆਪਾਂ ਟਰੇਡ ਕਰਕੇ ਇਹ ਤੁਹਾਡੇ ਵਾਸਤੇ ਐਕਸਪੈਰੀਮੈਂਟ ਕਰ ਰਹੇ ਹਾਂ ਕਿ ਛੋਟੇ ਅਮਾਊਂਟ ਤੋਂ ਆਪਾਂ ਕਿੰਨਾ ਗਰੋ ਕਰ ਸਕਦੇ ਹਾਂ ਕਿੰਨੇ ਟਾਈਮ ਦੇ ਵਿੱਚ, ਠੀਕ ਹੈ। ਤੇ ਆਪਣੀ ਐਂਟਰੀ ਹੋ ਚੁੱਕੀ ਹੈ, ਆਪਾਂ ਸਟਾਪ ਲੋਸ ਇੱਥੇ ਲਗਾ ਰਹੇ ਹਾਂ, ਠੀਕ ਹੈ। ਸਟਾਪ ਲੋਸ ਥੋੜ੍ਹਾ ਜਿਹਾ ਮੈਂ ਵੱਡਾ ਇਸ ਕਰਕੇ ਲਗਾ ਰਿਹਾ ਕਿਉਂਕਿ ਅੱਜ ਕੀ ਆ ਕਿ ਇੰਡੀਆ ਵਿਕਸ ਬਹੁਤ ਉੱਤੇ ਆ ਤੇ ਸਪਾਈਕ ਵਗੈਰਾ ਲੱਗ ਸਕਦੇ ਆ, ਤੇ ਇਸ ਕਰਕੇ ਥੋੜ੍ਹਾ ਜਿਹਾ ਵੱਡਾ ਸਟਾਪ ਲੋਸ ਲਗਾਊਂਗਾ, ਕਿਉਂਕਿ ਮੈਨੂੰ ਪਤਾ ਤਾਂ ਹੈ ਕਿ ਮਾਰਕੀਟ ਓਵਰਆਲ ਥੱਲੇ ਜਾਣ ਦੇ ਮਤਲਬ ਕਿ 99% ਚਾਂਸ ਹੈ। ਇਸ ਕਰਕੇ ਸਟਾਪ ਲੋਸ ਵੱਡਾ ਲਗਾ ਰਿਹਾ ਕਿ ਸਟਾਪ ਲੋਸ ਕੱਟ ਕੇ ਮਤਲਬ ਕਿ ਮੇਰੇ ਪੱਖ ਦੇ ਵਿੱਚ ਮਾਰਕੀਟ ਨਾ ਜਾਵੇ। ਇਸ ਕਰਕੇ ਸਟਾਪ ਲੋਸ ਦੂਰ ਰੱਖ ਰਿਹਾ, ਕਿਉਂਕਿ ਮੈਨੂੰ ਪਤਾ ਹੈ ਕਿ ਮਾਰਕੀਟ ਮੇਰੇ ਪੱਖ ਦੇ ਵਿੱਚ ਜਾਣ ਦੇ ਚਾਂਸ ਜ਼ਿਆਦਾ ਹੈ, ਠੀਕ ਹੈ। ਤੇ ਟਾਰਗੇਟ ਬਹੁਤ ਛੋਟਾ ਰੱਖਣਾ ਮੈਂ, ਬਸ ਸਕੈਲਪਿੰਗ ਕਰਨੀ, 600 ਤੋਂ 500, 550, ਇੰਨਾ ਕੁ ਪ੍ਰੋਫਿਟ ਆਪਾਂ ਲੈਣ ਦੀ ਕੋਸ਼ਿਸ਼ ਕਰਾਂਗੇ, ਮੈਕਸੀਮਮ 700 ਤੱਕ, ਠੀਕ ਹੈ। ਜ਼ਿਆਦਾ ਵੱਡਾ ਮੈਂ ਨਹੀਂ ਕਰ ਰਿਹਾ। ਵੈਸੇ ਮੇਰੇ ਹਿਸਾਬ ਨਾਲ ਇਹ ਜਿਹੜਾ ਮੂਵ ਹੈ ਥੱਲੇ 21,800 ਤੱਕ ਜਾ ਸਕਦਾ ਹੈ, ਠੀਕ ਹੈ। ਤੇ ਬਾਕੀ ਜਦੋਂ ਹੀ 500, 600 ਦਾ ਹੁੰਦਾ ਜਾਂ ਫਿਰ 700 ਤੱਕ ਆਪਾਂ ਵੇਟ ਕਰਾਂਗੇ ਥੋੜ੍ਹਾ ਜਿਹਾ ਇਸ ਟਰੇਡ ਦਾ, ਠੀਕ ਹੈ। ਜੇ ਪ੍ਰੋਫਿਟ ਮਿਲਦਾ ਹੈ ਤੇ ਆਪਾਂ ਬੁੱਕ ਕਰਕੇ ਨਿਕਲਣ ਦੀ ਕੋਸ਼ਿਸ਼ ਕਰਾਂਗੇ ਉਸ ਤੋਂ ਬਾਅਦ, ਠੀਕ ਹੈ, ਕਿਉਂਕਿ ਮੈਂ ਕਿਤੇ ਜਾਣਾ ਹੈ ਤੇ video ਵੀ ਤੁਹਾਨੂੰ ਮਾਰਕੀਟ ਕਲੋਜ਼ ਤੋਂ ਬਾਅਦ ਹੀ ਮਿਲੇਗੀ, ਠੀਕ ਹੈ। 500 ਦੇ ਆਸ-ਪਾਸ ਆਪਣਾ ਪ੍ਰੋਫਿਟ ਆਲਮੋਸਟ ਆ ਚੁੱਕਿਆ ਹੈ, ਠੀਕ ਹੈ। ਥੋੜ੍ਹਾ ਜਿਹਾ ਵੇਟ ਕਰਦੇ ਹਾਂ ਹੋਰ ਉਸ ਤੋਂ ਬਾਅਦ, ਠੀਕ ਹੈ। ਬਾਕੀ ਥੱਲੇ ਵੈਸੇ ਇਹ 21,800 ਤੱਕ ਜਾ ਸਕਦੀ ਹੈ ਤੇ ਉੱਥੋਂ ਬਾਅਦ 'ਚ ਬਾਉਂਸ ਵੀ ਦੇਖਣ ਨੂੰ ਮਿਲ ਸਕਦਾ ਹੈ, ਜਿਹੋ ਜਿਹਾ ਮਤਲਬ ਕਿ ਪੈਟਰਨ ਲੱਗ ਰਿਹਾ ਉਸ ਹਿਸਾਬ ਨਾਲ। ਤੇ ਆਪਾਂ ਇੱਥੇ ਆਪਣਾ ਸਟਾਪ ਲੋਸ ਡਿਲੀਟ ਕਰ ਦਿੱਤਾ, ਕਿਉਂਕਿ ਮੈਨੂੰ ਲੱਗ ਰਿਹਾ ਕਿ ਪ੍ਰੋਫਿਟ ਆਪਾਂ ਨੂੰ ਮਿਲ ਜਾਵੇਗਾ, ਕਿਉਂਕਿ ਬਾਅਦ ਦੇ ਵਿੱਚ ਪ੍ਰੋਫਿਟ ਬੁੱਕ ਕਰਨ ਦੇ ਵਿੱਚ ਦਿੱਕਤ ਨਹੀਂ ਆਵੇਗੀ। ਤੇ ਇੱਥੋਂ ਆਪਾਂ ਡਾਇਰੈਕਟ ਹੀ ਪ੍ਰੋਫਿਟ ਬੁੱਕ ਕਰ ਲਵਾਂਗੇ, ਠੀਕ ਹੈ। ਤੇ ਇੱਕ ਵਾਰੀ ਪ੍ਰੋਫਿਟ ਵੈਸੇ 600, 650 ਤੱਕ ਗਿਆ ਸੀ, ਪਰ ਦੁਬਾਰਾ ਥੱਲੇ ਆਇਆ, ਪਰ ਕੋਈ ਨਹੀਂ, ਵੇਟ ਕਰਦੇ ਹਾਂ ਆਪਾਂ, ਜਿਉਂ ਹੀ ਆਪਾਂ ਨੂੰ ਦੁਬਾਰਾ ਉੱਥੇ ਜਾਂਦਾ ਹੈ ਤੇ ਆਪਾਂ ਬੁੱਕ ਕਰ ਲਵਾਂਗੇ, ਠੀਕ ਹੈ। ਤੇ ਟਰੇਡ ਬਹੁਤ ਸਹੀ ਜਗ੍ਹਾ ਤੇ ਹੋਈ ਸੀ। ਵੈਸੇ ਜੇ ਆਪਣੇ ਕੋਲ ਟਾਈਮ ਹੁੰਦਾ ਤੇ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਹੋਲਡ ਵੀ ਰੱਖ ਸਕਦੇ ਸੀ। 570, 80 ਤੇ ਜਾ ਚੁੱਕਿਆ ਹੈ, ਠੀਕ ਹੈ। ਤੇ ਹੁਣ ਆਪਾਂ ਬੁੱਕ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਾਂ ਪ੍ਰੋਫਿਟ।